ਅਸੀਂ ਫੇਰ ਰਸੂਲਾਂ ਦੇ ਕਰਤੱਵ ਉਸ ਦਾ ਦੋ ਅਧਿਆਇ ਦੇਖਾਂਗੇ, ਉਸ ਦੀ ਬਤਾਲੀ ਆਇਤ ਪੜ੍ਹਦੇ ਹਾਂ। ਅਤੇ ਉਹ ਲਗਾਤਾਰ ਰਸੂਲਾਂ ਦੀ ਸਿੱਖਿਆ ਅਤੇ ਸੰਗਤ ਅਤੇ ਰੋਟੀ ਤੋੜਨ ਵਿੱਚ ਅਤੇ ਪ੍ਰਾਰਥਨਾ ਕਰਨ ਵਿੱਚ ਲੱਗੇ ਰਹੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਪ੍ਰਾਰਥਨਾ ਕਰਨ ਵਿੱਚ ਲੱਗੇ ਰਹੇ। ਇਹ ਪੰਜਵੀਂ ਗੱਲ ਦੇਖਦੇ ਹਾਂ ਜੋ ਕਿ ਇੱਕ ਚੰਗੀ ਕਲੀਸਿਆ ਦਾ ਚਿੰਨ੍ਹ ਹੁੰਦਾ ਹੈ, ਪ੍ਰਾਰਥਨਾ। ਪ੍ਰਾਰਥਨਾ ਜੋ ਹੈ ਉਹ ਅਸੀਂ ਕਰਦੇ ਹਾਂ ਜਦੋਂ ਅਸੀਂ ਪ੍ਰਭੂ ਨਾਲ ਗੱਲਬਾਤ ਕਰਦੇ ਹਾਂ। ਇੱਕ ਤਾਂ ਪ੍ਰਾਰਥਨਾ ਹੋ ਗਈ ਜੋ ਸਾਡੀ ਪਰਸਨਲ ਪ੍ਰਾਰਥਨਾ ਹੁੰਦੀ ਹੈ, ਪਰਸਨਲ ਪ੍ਰੇਅਰ ਹੁੰਦੀ ਹੈ, ਨਿੱਜੀ ਪ੍ਰਾਰਥਨਾ ਜੋ ਕਿ ਅਸੀਂ ਘਰਾਂ 'ਚ ਬਹਿ ਕੇ ਕਰਦੇ ਹਾਂ ਜਾਂ ਆਪਣੇ ਇਕੱਲੇ ਰੂਮ ਵਿੱਚ ਬਹਿ ਕੇ ਕਰਦੇ ਹਾਂ ਜਾਂ ਘਰ ਦੇ ਲੋਕਾਂ ਨਾਲ ਕਰਦੇ ਹਾਂ। ਇਹ ਇਹ ਜਿਹੜੀ ਪ੍ਰਾਰਥਨਾ ਦੀ ਗੱਲ ਕਰ ਰਿਹਾ ਹੈ ਲੂਕਾ, ਉਹ ਕਰਦਾ ਹੈ ਜੋ ਕਲੀਸਿਆ ਇੱਕ ਦੂਸਰੇ ਦੇ ਨਾਲ ਇਕੱਠੇ ਹੋ ਕੇ ਕਰਦੀ ਹੈ। ਯਾਨੀ ਕਿ ਕਲੀਸਿਆ ਦੇ ਲੋਕ ਜਦੋਂ ਇਕੱਠੇ ਹੁੰਦੇ ਨੇ ਮੀਟਿੰਗ ਦੇ ਦੌਰਾਨ ਜਾਂ ਬੁੱਧਵਾਰ ਨੂੰ ਜਾਂ ਜੋ ਵੀ ਦਿਨ ਤੁਹਾਡਾ ਮੁਕੱਰਰ ਕੀਤਾ ਹੋਵੇਗਾ ਜਾਂ ਸੰਡੇ ਨੂੰ ਲੋਕ ਪ੍ਰਾਰਥਨਾ ਕਰਦੇ ਨੇ, ਅਤੇ ਇਹ ਪ੍ਰਾਰਥਨਾ ਵਿੱਚ ਉਹ ਲੱਗੇ ਰਹੇ। ਅਤੇ ਜਿਹੜੀ ਪ੍ਰਾਰਥਨਾ ਹੁੰਦੀ ਹੈ ਉਹ ਇੱਕ ਬਹੁਤ ਹੀ ਜ਼ਰੂਰੀ ਹਿੱਸਾ ਹੁੰਦੀ ਹੈ ਸਾਡੀ ਆਤਮਿਕ ਜ਼ਿੰਦਗੀ ਦਾ, ਕਿਉਂਕਿ ਅਸੀਂ ਪ੍ਰਾਰਥਨਾ ਦੇ ਜ਼ਰੀਏ ਖੁਦਾਵੰਦ ਦੇ ਨਾਲ ਗੱਲ ਕਰਦੇ ਹਾਂ। ਅਤੇ ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ, ਖੁਦਾਵੰਦ ਸਾਡੇ ਨਾਲ ਗੱਲ ਕਰਦਾ ਹੈ। ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅਸੀਂ ਖੁਦਾਵੰਦ ਦੇ ਕੋਲ ਆਪਣੀਆਂ ਦੁੱਖ ਤਕਲੀਫਾਂ ਜਾਂ ਇਨਕਰੇਜਮੈਂਟ ਜਾਂ ਇੱਦਾਂ ਦੀਆਂ ਗੱਲਾਂ ਜੋ ਸਾਡੇ ਜ਼ਿਹਨ 'ਚ ਹੁੰਦੀਆਂ ਹੈ, ਅਸੀਂ ਉਹ ਉਹਨਾਂ ਕਰਦੇ ਹਾਂ। ਅਤੇ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਪ੍ਰਾਰਥਨਾ ਕਰਨਾ ਸਿਖਾਇਆ ਅਤੇ ਉਸ ਉਸਨੇ ਕਿਹਾ ਕਿ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ ਇਸ ਤਰ੍ਹਾਂ ਕਰੋ, ਹੇ ਪਿਤਾ ਜੋ ਤੂੰ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ। ਅਤੇ ਉਹ ਕਹਿੰਦਾ ਹੈ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅਸੀਂ ਪ੍ਰਭੂ ਦੇ ਕੋਲ ਆ ਕੇ ਪ੍ਰਭੂ ਦੀ ਮਹਿਮਾ ਕਰੀਏ ਪਹਿਲਾਂ। ਫਿਰ ਉਹ ਬਾਅਦ 'ਚੋਂ ਗੱਲ ਕਰਦਾ ਹੈ ਕਿ ਤੇਰਾ ਰਾਜ ਇਸ ਦੁਨੀਆ 'ਤੇ ਆ ਜਾਵੇ ਜਿਵੇਂ ਕਿ ਸਵਰਗ ਦੇ ਵਿੱਚ ਹੈ। ਅਤੇ ਇਹ ਦੇਖਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਖੁਦਾਵੰਦ ਦਾ ਵਚਨ ਅੱਗੇ ਤੋਂ ਅੱਗੇ ਵਧੇ ਅਤੇ ਖੁਦਾਵੰਦ ਨੂੰ ਕਈ ਲੋਕ ਜਾਣ ਜਾਣ, ਜੋ ਕਿ ਪਾਪ 'ਚ ਫਸੇ ਹੋਏ ਲੋਕ ਨੇ ਉਹ ਖੁਦਾਵੰਦ ਨੂੰ ਅਪਣਾ ਲੈਣ। ਅਤੇ ਫਿਰ ਤੀਜੀ ਗੱਲ ਦੇਖਦੇ ਹਾਂ ਕਿ ਉਹ ਕਹਿੰਦਾ ਹੈ ਕਿ ਪ੍ਰਭੂ ਕਹਿੰਦਾ ਹੈ ਆਪਣੇ ਚੇਲਿਆਂ ਨੂੰ ਕਿ ਸਾਨੂੰ ਅੱਜ ਦੀ ਰੋਟੀ ਤੂੰ ਸਾਨੂੰ ਦੇ ਅਤੇ ਸਾਡੇ ਪਾਪਾਂ ਨੂੰ ਮਾਫ਼ ਕਰ ਜਿਵੇਂ ਕਿ ਅਸੀਂ ਆਪਣੇ ਕਰਜ਼ਾਈਆਂ ਨੂੰ ਮਾਫ਼ ਕੀਤਾ। ਅਤੇ ਇਹ ਹੋ ਗਈ ਸਾਡੀ ਆਤਮਿਕ ਜ਼ਿੰਦਗੀ ਦੀ ਗੱਲ। ਹੇ ਪ੍ਰਭੂ ਸਾਨੂੰ ਪਾਪ ਤੋਂ ਬਚਾ, ਹੇ ਪ੍ਰਭੂ ਸਾਨੂੰ ਮਾਫ਼ ਕਰ ਜਿਵੇਂ ਅਸੀਂ ਲੋਕਾਂ ਨੂੰ ਮਾਫ਼ ਕੀਤਾ। ਯਾਨੀ ਕਿ ਉਹੀ ਇਨਸਾਨ ਮਾਫ਼ ਕਰ ਸਕਦਾ ਹੈ ਜੋ ਪ੍ਰਾਰਥਨਾ ਵਿੱਚ ਲੱਗਿਆ ਹੁੰਦਾ ਹੈ।
ਅਤੇ ਫਿਰ ਅਸੀਂ ਦੇਖਦੇ ਹਾਂ ਕਿ ਉਹ ਕਹਿੰਦਾ ਹੈ ਕਿ ਹੇ ਪਿਤਾ, ਸਾਨੂੰ ਬੁਰ ਬੁਰਾਈ ਤੋਂ ਬਚਾ, ਈਵਲ ਤੋਂ ਬਚਾ, ਜੋ ਸ਼ੈਤਾਨੀ ਕੰਮ ਨੇ ਸਾਨੂੰ ਉਹ ਤੋਂ ਬਚਾ, ਜੋ ਲੋਕ ਸਾਨੂੰ ਮਾਰਨ ਆਉਂਦੇ ਨੇ ਕਿਉਂਕਿ ਅਸੀਂ ਮਸੀਹ ਦੇ ਨਾਲ ਚੱਲਦੇ ਹਾਂ ਜਾਂ ਸਾਡੇ ਚਰਚ ਨੂੰ ਡਿਸਟਰੋਏ ਕਰਨਾ ਚਾਹੁੰਦੇ ਨੇ। ਕਈ ਵਾਰੀ ਕਈ ਲੋਕ ਆ ਕੇ ਕਲੀਸਿਆਵਾਂ ਨੂੰ ਬਖੇੜ ਦਿੰਦੇ ਨੇ, ਉਹਨਾਂ ਨਾਲ ਆ ਕੇ ਲੜਦੇ ਨੇ, ਉਹਨਾਂ ਨੂੰ ਉਹਨਾਂ ਦੀ ਚਰਚਾਂ ਨੂੰ ਜਲਾ ਦਿੰਦੇ ਨੇ। ਇੱਦਾਂ ਕਈ ਹੁੰਦਾ ਹੈ ਕਈ ਦੇਸ਼ਾਂ ਦੇ ਵਿੱਚ। ਅਤੇ ਅਸੀਂ ਕਹਿੰਦੇ ਹਾਂ ਕਿ ਹੇ ਪ੍ਰਭੂ, ਤੂੰ ਸਾਨੂੰ ਹਰੇਕ ਦੁੱਖ ਤਕਲੀਫ ਜੋ ਕਿ ਸ਼ੈਤਾਨ ਵੱਲੋਂ ਹੈ, ਸਾਨੂੰ ਉਹਨਾਂ ਚੀਜ਼ਾਂ ਤੋਂ ਬਚਾ। ਅਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅਸੀਂ ਪ੍ਰਭੂ ਦੀ ਮਹਿਮਾ ਕਰਦੇ ਹਾਂ ਅਤੇ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਸਾਨੂੰ ਬਚਾ ਕੇ ਰੱਖਿਆ, ਸਾਨੂੰ ਚੰਗੀਆਂ ਚੀਜ਼ਾਂ ਦਿੱਤੀਆਂ, ਖੁਦਾਵੰਦ ਨੇ ਸਾਡੀ ਹਰੇਕ ਲੋੜ ਨੂੰ ਪੂਰਾ ਕੀਤਾ। ਖੁਦਾਵੰਦ ਸਾਨੂੰ ਸ਼ਾਂਤੀ ਦਿੰਦਾ ਹੈ, ਸੰਤੁਸ਼ਟੀ ਦਿੰਦਾ ਹੈ, ਮਾਫੀ ਦਿੰਦਾ ਹੈ, ਸਾਨੂੰ ਆਪਣਾ ਪੁੱਤਰ ਦੇ ਦਿੱਤਾ ਉਸਨੇ, ਸਾਨੂੰ ਆਪਣਾ ਪਵਿੱਤਰ ਆਤਮਾ ਦੇ ਦਿੱਤਾ ਅਤੇ ਹੁਣ ਅਸੀਂ ਸਵਰਗ ਦੇ ਰਾਜ ਦੇ ਵਾਸੀ ਹੋ ਗਏ। ਇਹਨਾਂ ਚੀਜ਼ਾਂ ਲਈ ਸਾਨੂੰ ਧੰਨਵਾਦ ਕਰਨਾ ਚਾਹੀਦਾ ਹੈ। ਆਪਣੇ ਪਰਿਵਾਰਾਂ ਲਈ ਪ੍ਰਾ ਧੰਨਵਾਦ ਕਰੋ, ਆਪਣੀ ਕਲੀਸਿਆ ਲਈ ਧੰਨਵਾਦ ਕਰੋ, ਹੋਰ ਦੂਜੇ ਕਲੀਸ ਕਲੀਸਿਆਂ ਦਾ ਵੀ ਧੰਨਵਾਦ ਕਰੋ। ਹੇ ਖੁਦਾਵੰਦ, ਤੂੰ ਤੇਰਾ ਵਚਨ ਜਗ੍ਹਾ ਜਗ੍ਹਾ ਫੈਲ ਰਿਹਾ ਹੈ ਅਤੇ ਅਸੀਂ ਇਹਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਫਿਰ ਅਸੀਂ ਕਰ ਸਕਦੇ ਹਾਂ ਪ੍ਰਾਰਥਨਾ ਆਪਣੇ ਪਾਪਾਂ ਗੁਨਾਹਾਂ ਤੋਂ ਮਾਫੀ ਲਈ। ਹੇ ਪਿਤਾ, ਸਾਨੂੰ ਮਾਫ ਕਰ ਕਿ ਅਸੀਂ ਗੁਨਾਹਾਂ 'ਚ ਡਿੱਗ ਜਾਂਦੇ ਹਾਂ। ਕੋਈ ਵੀ ਮਸੀਹੀ, ਚਾਹੇ ਜਿੰਨੇ ਵੱਡੇ ਤੋਂ ਵੱਡਾ ਮਸੀਹੀ ਕਿਉਂ ਨਾ ਹੋਵੇ, ਚਾਹੇ ਕਿੰਨਾ ਫੇਮਸ ਉਹ ਇਨਸਾਨ ਕਿਉਂ ਨਾ ਹੋਵੇ, ਕੋਈ ਵੀ ਮਸੀਹੀ, ਚਾਹੇ ਕੋਈ ਪਾਸਟਰ ਹੈ, ਚਾਹੇ ਕੋਈ ਇਵੈਂਜਲਿਸਟ ਹੈ, ਚਾਹੇ ਕੋਈ ਮਿਸ਼ਨਰੀ ਹੈ, ਚਾਹੇ ਕੋਈ ਕਿਤਾਬਾਂ ਲਿਖਦਾ ਹੈ ਜਾਂ ਗੀਤ ਗਾਉਂਦਾ ਹੈ, ਕੋਈ ਵੀ ਇੱਦਾਂ ਦਾ ਮਸੀਹ ਨਹੀਂ ਹੈ ਜਿਹਦੀ ਜ਼ਿੰਦਗੀ 'ਚ ਪਾਪ ਨਾ ਹੋਵੇ। ਇਸ ਕਰਕੇ ਪ੍ਰਭੂ ਕਹਿੰਦਾ ਹੈ ਕਿ ਪਾਪਾਂ ਤੋਂ ਤੌਬਾ ਕਰਦੇ ਰਹੋ। ਹਾਲਾਂਕਿ ਅਸੀਂ ਤੌਬਾ ਕੀਤੀ, ਸਾਨੂੰ ਪ੍ਰਭੂ ਨੇ ਨਵਾਂ ਦਿਲ ਦੇ ਦਿੱਤਾ, ਪਰ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ 'ਚ ਪਾਪ ਹੁੰਦਾ ਹੈ, ਕਿਤੇ ਨਾ ਕਿਤੇ ਸਾਡੇ ਕੋਲ ਗਲਤੀ ਹੋ ਸਕਦੀ ਹੈ। ਇਸ ਲਈ ਪੌਲੁਸ ਵੀ ਕਹਿੰਦਾ ਹੈ ਕਿ ਇੱਕ ਦੂਜੇ ਨੂੰ ਮਾਫ ਕਰੋ। ਮਾਫੀ ਉਦੋਂ ਹੀ ਹੁੰਦੀ ਹੈ ਜਿੱਥੇ ਪਾਪ ਹੁੰਦਾ ਹੈ, ਜਿੱਥੇ ਕਿਸੇ ਨੇ ਕੋਈ ਗਲਤ ਕੰਮ ਕਰ ਦਿੱਤਾ ਜਾਂ ਕਿਸੇ ਨੂੰ ਗਲਤ ਕੋ ਕਹਿ ਦਿੱਤਾ ਜਾਂ ਕਿਸੇ ਬਾਰੇ ਚੁਗਲੀ ਕਰ ਦਿੱਤੀ। ਇੱਦਾਂ ਹੁੰਦਾ ਹੈ ਚਰਚਾਂ ਦੇ ਵਿੱਚ ਵੀ, ਅਤੇ ਸਾਨੂੰ ਮਾਫੀ ਮੰਗਣ ਦੀ ਲੋੜ ਹੈ ਅਤੇ ਸਾਨੂੰ ਮਾਫ ਕਰਨ ਦੀ ਵੀ ਲੋੜ ਹੈ। ਅਤੇ ਫਿਰ ਸਾਨੂੰ ਆਪਣਾ ਕਨਫੈਸ਼ਨ ਲਿਆਉਣ ਦੀ ਲੋੜ ਹੈ ਅਤੇ ਖੁਦਾਵੰਦ ਦੇ ਕੋਲ ਆ ਕੇ ਸਾਨੂੰ ਆਪਣੀਆਂ ਜ਼ਰੂਰਤਾਂ ਜੋ ਸਾਡੀਆਂ ਹੁੰਦੀਆਂ ਨੇ, ਉਹ ਅਸੀਂ ਆ ਕੇ ਲੈ ਕੇ ਰੱਖ ਸਕਦੇ ਹਾਂ। ਚਰਚ ਦੀਆਂ ਲੋੜਾਂ ਹੁੰਦੀਆਂ ਹਨ, ਚਰਚ ਦੇ ਕਈ ਇੱਦਾਂ ਦੇ ਕੰਮ ਹੁੰਦੇ ਹਨ ਜੋ ਕਿ ਕਈ ਵਾਰੀ ਲੋਕਾਂ ਨੂੰ ਲੱਗਦਾ ਹੈ ਕਿ ਸਿਰਫ ਚਰਚ 'ਚ ਸੰਡੇ ਲੱਗਦਾ ਹੈ ਜਾਂ ਬੁੱਧਵਾਰ ਨੂੰ ਲੱਗਦਾ ਹੈ, ਇਹ ਬਾਕੀ ਦਿਨ ਪਾਸਟਰ ਫਰੀ ਹੁੰਦਾ ਹੈ ਜਾਂ ਪਾਸਟਰ ਦੀ ਫੈਮਿਲੀ ਫਰੀ ਹੁੰਦੀ ਹੈ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ। ਇੱਕ ਸੰਡੇ ਚਰਚ ਚਲਾਉਣ ਲਈ ਜਾਂ ਇੱਕ ਬੁੱਧਵਾਰ ਮੀਟਿੰਗ ਰੱਖਣ ਲਈ ਬਹੁਤ ਹੀ ਕੰਮ ਕਰਨੇ ਪੈਂਦੇ ਨੇ, ਜੋ ਕਿ ਕਈ ਲੋਕਾਂ ਨੂੰ ਨਹੀਂ ਦਿਖਦਾ, ਕਿਉਂਕਿ ਲੋਕ ਕੰਮਾਂ 'ਚ ਬਿਜ਼ੀ ਨੇ ਉਹ ਅਤੇ ਪਾਸਟਰ ਵੀ ਆਪਣੇ ਕੰਮਾਂ 'ਚ ਬਿਜ਼ੀ ਨੇ, ਉਹ ਵੀ ਆਪਣਾ ਕੰਮ ਕਰ ਰਹੇ ਨੇ, ਉਹ ਵੀ ਲੋਕਾਂ ਨੂੰ ਵਿਜ਼ਿਟ ਕਰਦੇ ਨੇ, ਉਹ ਵੀ ਲੋਕਾਂ ਨਾਲ ਬਹਿ ਕੇ ਪ੍ਰਾਰਥਨਾ ਕਰਦੇ ਨੇ ਜਾਂ ਕਿਸੇ ਭੁੱਖੇ ਇਨਸਾਨ ਨੂੰ ਖਾਣਾ ਖਿਲਾਉਂਦੇ ਨੇ ਜਾਂ ਕਿਸੇ ਨੂੰ ਜਾ ਕੇ ਪ੍ਰਭੂ ਦਾ ਵਚਨ ਦੱਸਦੇ ਨੇ। ਸੰਡੇ ਮਿਨਿਸਟਰੀ ਸਿਰਫ ਸੰਡੇ ਨਹੀਂ ਹੁੰਦੀ ਜਾਂ ਬੁੱਧਵਾਰ ਨੂੰ ਨਹੀਂ ਹੁੰਦੀ, ਮਿਨਿਸਟਰੀ ਚੱਲਦੀ ਰਹਿੰਦੀ ਹੈ ਅਤੇ ਪਾਸਟਰ ਜੋ ਚੰਗਾ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਸਟੱਡੀ ਕਰਨੀ ਪੈਂਦੀ ਹੈ, ਬਾਈਬਲ ਦੀ ਗਿਆਨ ਹਾਸਲ ਕਰਦੇ ਨੇ, ਕਿਤਾਬਾਂ ਪੜ੍ਹਦੇ ਨੇ, ਪ੍ਰਾਰਥਨਾ 'ਚ ਬਹਿੰਦੇ ਨੇ, ਇਹ ਸਭ ਕੰਮ ਕੰਮ ਹੁੰਦੇ ਨੇ। ਅਤੇ ਇਸ ਕਰਕੇ ਜਿਹੜਾ ਇੱਕ ਚਰਚ ਪ੍ਰਾਰਥਨਾ ਵਿੱਚ ਲੱਗਿਆ ਹੁੰਦਾ ਹੈ, ਕਲੀਸਿਆ ਇੱਕ ਪ੍ਰਾਰਥਨਾ ਦੇ ਵਿੱਚ ਲੱਗੀ ਹੁੰਦੀ ਹੈ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਹੁੰਦਾ ਹੈ। ਅਸੀਂ ਦੇਖਦੇ ਹਾਂ ਕੂਚ ਦੀ ਕਿਤਾਬ, ਉਹਦਾ ਸਤਾਰਾਂ ਅਧਿਆਇ, ਉਹਦੇ ਵਿੱਚ ਕਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਮੂਸਾ ਅਤੇ ਜੋ ਲੋਕ ਮੂਸਾ ਦੇ ਨਾਲ ਸੀ, ਜਦੋਂ ਉਹਨਾਂ ਨੇ ਇੱਕ ਦੇਸ਼ ਦੇ ਵਿੱਚੋਂ ਨਿਕਲਣਾ ਸੀਗਾ ਅਤੇ ਉਹ ਦੇਸ਼ ਦੇ ਲੋਕਾਂ ਨੇ ਉਹਨਾਂ ਨਾਲ ਲੜਨਾ ਸ਼ੁਰੂ ਕਰ ਦਿੱਤਾ ਅਤੇ ਉਹਦੇ ਦਰਮਿਆਨ ਇੱਕ ਜੰਗ ਲੱਗ ਗਈ ਅਤੇ ਮੂਸਾ ਨੂੰ ਪਤਾ ਸੀ ਕਿ ਉਹਨਾਂ ਨੇ ਹਾਰ ਜਾਣਾ ਹੈ, ਪਰ ਮੂਸਾ ਕਿੱਥੇ ਗਿਆ? ਮੂਸਾ ਪ੍ਰਾਰਥਨਾ ਕਰਨ ਗਿਆ। ਅਤੇ ਜਦੋਂ ਮੂਸਾ ਨੇ ਆਪਣੇ ਹੱਥ ਚੱਕੇ ਤਾਂ ਮੂਸਾ ਦੇ ਜੋ ਜੋ ਨਾਲ ਇਜ਼ਰਾਈਲ ਦੇ ਲੋਕ ਸੀਗੇ, ਉਹ ਜਿੱਤਦੇ ਸੀ ਜੰਗ ਦੇ ਵਿੱਚ। ਪਰ ਜਦੋਂ ਉਹਦੇ ਹੱਥ ਥੱਲੇ ਡਿੱਗ ਜਾਂਦੇ ਸੀ, ਕਿਉਂਕਿ ਉਹਦੇ ਹੱਥ ਥੱਕ ਜਾਂਦੇ ਨਹੀਂ ਸੀ, ਥੱਕ ਜਾਂਦੇ ਸੀ, ਉਹ ਹਾਰਨ ਲੱਗ ਪੈਂਦੇ ਸੀ। ਅਤੇ ਮੂਸਾ ਨੇ ਕਿਹਾ ਕਿ ਮੇਰੇ ਦੋਨਾਂ ਹੱਥਾਂ ਨੂੰ ਤੁਸੀਂ ਫੜ ਕੇ ਰੱਖੋ, ਅਤੇ ਉਹ ਕਈ ਬੰਦੇ ਆਏ, ਉਹਨਾਂ ਨੇ ਉਹਦੇ ਹੱਥਾਂ ਨੂੰ ਉੱਤੇ ਕਰਕੇ ਰੱਖਿਆ ਅਤੇ ਜਦ ਤੱਕ ਉਹ ਮੂਸਾ ਦੇ ਹੱਥ ਖੜ੍ਹੇ ਰਹੇ ਅਤੇ ਉਹ ਜੰਗ ਜਿੱਤ ਗਏ। ਇਹ ਇੱਕ ਪ੍ਰਾਰਥਨਾ ਦਾ ਕਹਿ ਲਓ ਇੱਕ ਚਿੰਨ੍ਹ ਹੈ ਜਾਂ ਇੱਕ ਪਿਕਚਰ ਹੈ, ਇੱਕ ਤਸਵੀਰ ਹੈ ਵੀ ਜਦੋਂ ਅਸੀਂ ਪ੍ਰਾਰਥਨਾ 'ਚ ਲੱਗੇ ਹੁੰਦੇ ਹਾਂ, ਹਾਲਾਂਕਿ ਪਾਸਟਰ ਪ੍ਰਾਰਥਨਾ ਕਰਦਾ ਹੈ, ਪਰ ਸਿਰਫ ਪ੍ਰਾਰਥਨਾ ਪਾਸਟਰ ਦੀ ਨਹੀਂ ਹੁੰਦੀ, ਹਰੇਕ ਇਨਸਾਨ ਦੀ ਹੁੰਦੀ ਹੈ। ਅਸੀਂ ਜੇ ਸਭ ਇੱਕ ਦੂਜੇ ਨਾਲ ਮਿਲ ਕੇ, ਇੱਕ ਦੂਜੇ ਨੂੰ ਤਸੱਲੀ ਦੇ ਕੇ, ਹੌਸਲਾ ਦੇ ਕੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਸਾਡੀ ਪ੍ਰਾਰਥਨਾ ਦਾ ਉੱਤਰ ਦਿੰਦਾ ਹੈ। ਉਹ ਕਦੋਂ ਦਿੰਦਾ ਹੈ ਉਹ ਪ੍ਰਭੂ 'ਤੇ ਨਿਰਭਰ ਹੈ, ਪਰ ਉਹ ਦਿੰਦਾ ਉੱਤਰ ਜ਼ਰੂਰ ਹੈ। ਕਈ ਵਾਰੀ ਪ੍ਰਭੂ ਨਾ 'ਚ ਉੱਤਰ ਦਿੰਦਾ ਹੈ, ਸਾਨੂੰ ਨਾ ਸੁਣਨੀ ਪਸੰਦ ਨਹੀਂ ਹੈ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਅਸੀਂ ਪ੍ਰਾਰਥਨਾ ਕੀਤੀ, ਖੁਦਾਵੰਦ ਨੇ ਸਾਨੂੰ ਉਹ ਚੀਜ਼ ਨਹੀਂ ਦਿੱਤੀ ਜੋ ਅਸੀਂ ਮੰਗਿਆ। ਕੀ ਅਸੀਂ ਕਦੀ ਸੋਚਦੇ ਹਾਂ ਕਿ ਸ਼ਾਇਦ ਉਹ ਚੀਜ਼ ਸਾਡੇ ਲਈ ਖਰਾਬ ਹੋਵੇ, ਇਸ ਕਰਕੇ ਪ੍ਰਭੂ ਨੇ ਉਹ ਚੀਜ਼ ਨੂੰ ਸਾਨੂੰ ਨਹੀਂ ਦਿੱਤਾ? ਜਿਵੇਂ ਕਿ ਅਸੀਂ ਮੱਤੀ ਦੀ ਇੰਜੀਲ 'ਚ ਵੀ ਪੜ੍ਹਦੇ ਹਾਂ, ਉਹਦਾ ਛੇ ਅਧਿਆਇ, ਉਹਦੇ ਵਿੱਚ ਪ੍ਰਭੂ ਕਹਿੰਦਾ ਹੈ ਕਿ ਇਹ ਸਾਡਾ ਪਿਤਾ ਜੋ ਹੈ ਉਹ ਚੰਗਾ ਹੈ, ਜੇ ਅਸੀਂ ਉਹਦੇ ਕੋਲ ਮੱਛਲੀ ਮੰਗਦੇ ਹਾਂ ਤਾਂ ਉਹ ਸਾਨੂੰ ਕੀ ਸੱਪ ਦੇਵੇਗਾ? ਜੇ ਅਸੀਂ ਉਹ ਤੋਂ ਰੋਟੀ ਮੰਗੀ, ਕੀ ਉਹ ਸਾਨੂੰ ਪੱਥਰ ਦੇਵੇਗਾ? ਨਹੀਂ। ਜੇ ਇੱਕ ਦੁਨਿਆਵੀ ਪਿਤਾ ਆਪਣੇ ਬੱਚੇ ਨੂੰ ਚੰਗੀ ਚੀਜ਼ ਦਿੰਦਾ ਹੈ ਅਤੇ ਸਾਡਾ ਜੋ ਪਿਤਾ ਹੈ ਸਵਰਗ ਦੇ ਵਿੱਚ, ਉਹ ਕਿੰਨਾ ਚੰਗਾ ਹੈ, ਉਹ ਕਦੀ ਵੀ ਸਾਨੂੰ ਗਲਤ ਚੀਜ਼ ਨਹੀਂ ਦੇਵੇਗਾ। ਕਈ ਵਾਰੀ ਅਸੀਂ ਗਲਤ ਮੰਗਦੇ ਹਾਂ, ਇਸ ਕਰਕੇ ਉਹ ਸਾਨੂੰ ਚੀਜ਼ ਨਹੀਂ ਮਿਲਦੀ, ਪਰ ਕਈ ਵਾਰੀ ਉਹ ਸਾਨੂੰ ਕਹਿੰਦਾ ਹੈ ਕਿ ਇੰਤਜ਼ਾਰ ਕਰੋ, ਇੰਤਜ਼ਾਰ ਕਰੋ, ਹਾਲੇ ਉਹ ਸਮਾਂ ਨਹੀਂ ਆਇਆ ਜੋ ਤੁਸੀਂ ਮੰਗਦੇ ਹੋ। ਜਾਂ ਕਈ ਵਾਰੀ ਉਹ ਕਹਿੰਦਾ ਹੈ ਹਾਂ, ਇਹ ਚੀਜ਼ ਮੈਂ ਤੁਹਾਨੂੰ ਦਿੰਦਾ ਹਾਂ। ਅਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਇਕੱਠੇ ਬਹਿ ਕੇ ਚਰਚ ਦੇ ਲੋਕਾਂ ਲਈ, ਮਿਸ਼ਨ ਦੇ ਲਈ, ਉਹ ਲੋਕਾਂ ਲਈ ਜੋ ਗੁਆਚੇ ਹੋਏ ਨੇ, ਖੁਦਾਵੰਦ ਉਹਨਾਂ ਨੂੰ ਆਪਣੇ ਵੱਲ ਮੋੜਨ, ਜਦੋਂ ਅਸੀਂ ਤਾਂ ਪ੍ਰਾਰਥਨਾ ਕਰਦੇ ਹਾਂ ਬਹਿ ਕੇ, ਖੁਦਾਵੰਦ ਸਾਡੀ ਪ੍ਰਾਰਥਨਾ ਨੂੰ ਸੁਣਦਾ ਜ਼ਰੂਰ ਹੈ, ਕਿਉਂਕਿ ਅਸੀਂ ਉਹਦੇ ਉਹਦੀ ਕਲ- ਕਲੀਸਿਆ ਹਾਂ, ਅਸੀਂ ਉਹ ਉਹਦਾ ਹੀ ਸਰੀਰ ਹਾਂ ਇਸ ਦੁਨੀਆ ਉੱਤੇ। ਪ੍ਰਭੂ ਪ੍ਰਭੂ ਸਾਡਾ ਸਿਰ ਹੈ ਅਤੇ ਅਸੀਂ ਉਸ ਦਾ ਸਰੀਰ ਹਾਂ, ਅਤੇ ਪ੍ਰਭੂ ਜੋ ਸਾਡਾ ਸਿਰ ਹੈ ਉਹ ਸਰੀਰ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਜੋ ਅਸੀਂ ਸੋਚਦੇ ਹਾਂ ਜਾਂ ਕਹਿੰਦੇ ਹਾਂ, ਪ੍ਰਭੂ ਉਹ ਜ਼ਰੂਰ ਸੁਣਦਾ ਹੈ। ਫਿਰ ਅਸੀਂ ਦੇਖਦੇ ਹਾਂ ਪਹਿਲਾ ਤਿਮੋਥੀਅਸ ਦੂਜਾ ਅਧਿਆਇ ਉਹਦੀ ਅੱਠ ਆਇਤ ਵਿੱਚ, ਉਹਦੇ ਵਿੱਚ ਪੌਲੁਸ ਕਹਿੰਦਾ ਹੈ ਕਿ ਇੱਕ ਦੂਜੇ ਨੂੰ ਮਾਫ ਕਰਕੇ ਅਤੇ ਆਪਣੇ ਹੱਥਾਂ ਨੂੰ ਚੁੱਕ ਕੇ ਪ੍ਰਾਰਥਨਾ ਕਰੋ। ਮਤਲਬ ਪੁਆਇੰਟ ਇਹ ਹੈ ਕਿ ਸਾਰੇ ਇੱਕ ਮਨ ਹੋ ਕੇ ਪ੍ਰਾਰਥਨਾ ਕਰੋ, ਇੱਕ ਮਨ ਹੋ ਕੇ। ਜਿੱਥੇ ਮਾਫੀ ਨਹੀਂ ਹੈ, ਜਿੱਥੇ ਲੜਾਈ ਹੈ, ਜਿਹੜੀ ਕਲੀਸਿਆ ਦੇ ਵਿੱਚ ਲੋਕ ਲੜਦੇ ਨੇ, ਚੁਗਲੀਆਂ ਕਰਦੇ ਨੇ, ਉੱਥੇ ਪ੍ਰਾਰਥਨਾ ਦਾ ਅਸਰ ਨਹੀਂ ਰਹਿੰਦਾ। ਅਤੇ ਜਿੱਥੇ ਲੋਕਾਂ ਦੇ ਮਨ ਭਟਕੇ ਹੋਏ ਨੇ, ਕੋਈ ਆਪਣੀ ਮਰਜ਼ੀ ਕਰਦਾ ਹੈ, ਉਹ ਇਨਸਾਨ ਆਪਣੀ ਮਰਜ਼ੀ ਕਰਦਾ ਹੈ, ਕੋਈ ਚਰਚ ਲੇਟ ਆਉਂਦਾ ਹੈ, ਕੋਈ ਨਹੀਂ ਆਉਂਦਾ ਲੇਟ, ਕੋਈ ਕਿਸੇ ਦੀ ਗੱਲ ਸੁਣਦਾ ਹੈ ਜਾਂ ਨਹੀਂ ਸੁਣਦਾ। ਜਦੋਂ ਚੰਗੀ ਰਿਲੇਸ਼ਨਸ਼ਿਪ ਕਲੀਸਿਆ ਦੇ ਵਿੱਚ ਨਹੀਂ ਹੁੰਦੀ, ਸਾਡੀ ਪ੍ਰਾਰਥਨਾ ਪ੍ਰਭੂ ਨਹੀਂ ਸੁਣਦਾ, ਕਿਉਂਕਿ ਸਾਡੇ ਮਨ ਹੀ ਬਿਖਰੇ ਹੋਏ ਨੇ। ਇੱਕ ਜੁੱਟ ਮਨ ਹੋ ਕੇ ਜਦੋਂ ਅਸੀਂ ਬਹਿੰਦੇ ਹਾਂ, ਪ੍ਰਭੂ ਸਾਡੇ ਦਰਮਿਆਨ ਹੁੰਦਾ ਹੈ। ਅਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਉਹਨਾਂ ਨੇ ਇੱਕ ਮਨ ਹੋ ਕੇ ਉਹ ਲਗਾਤਾਰ ਸੰਗਤ ਵਿੱਚ ਰਹੇ, ਪ੍ਰਚਾਰ ਉਹਨਾਂ ਨੇ ਸੁਣਿਆ, ਪਾਕ ਸ਼ੇਰਵਾਨੀ ਲਈ ਅਤੇ ਪ੍ਰਾਰਥਨਾ ਵਿੱਚ ਲੱਗੇ ਰਹੇ। ਅਤੇ ਫਿਰ ਅਸੀਂ ਦੇਖਦੇ ਹਾਂ ਪਹਿਲਾ ਤਿਮੋਥੀ ਪਹਿਲਾ ਥੈਸਲੋ ਥੈਸਲੋਨੀਕੀਆ ਅਤੇ ਉਸ ਦਾ ਪੰਜ ਅਧਿਆਇ ਅਤੇ ਪੱਚੀ ਆਇਤ, ਪੌਲੁਸ ਕਹਿੰਦਾ ਹੈ, ਹੇ ਭਰਾਵੋ, ਸਾਡੇ ਲਈ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ ਕਿ ਖੁਦਾਵੰਦ ਦਾ ਵਚਨ ਅੱਗੇ ਤੋਂ ਅੱਗੇ ਵਧੇ। ਸਭ ਤੋਂ ਵੱਡੀ ਪ੍ਰਾਰਥਨਾ ਇਹੀ ਹੈ ਕਿ ਪ੍ਰਭੂ ਦੀ ਮਹਿਮਾ ਹੋਵੇ ਇਸ ਦੁਨੀਆ ਦੇ ਵਿੱਚ, ਅਤੇ ਪ੍ਰਭੂ ਦੀ ਮਹਿਮਾ ਉਦੋਂ ਹੀ ਹੁੰਦੀ ਹੈ ਜਦੋਂ ਪ੍ਰਭੂ ਦੇ ਪਿੱਛੇ ਲੋਕ ਚੱਲਦੇ ਨੇ। ਜੇ ਅੱਜ ਹੁਣ ਅੱਜ ਦੀ ਜੇ ਅਸੀਂ ਗੱਲ ਕਰਦੇ ਹਾਂ, ਲੋਕੀ ਬਿਜ਼ੀ ਨੇ ਕਿਉਂਕਿ ਕੰਮਾਂ 'ਤੇ ਜਾਣਾ ਹੁੰਦਾ ਹੈ, ਫੈਮਲੀਆਂ ਨੂੰ ਵੀ ਦੇਖਣਾ ਹੈ, ਨਿਆਣਿਆਂ ਨੂੰ ਵੀ ਦੇਖਣਾ ਹੈ, ਹੋਰ ਕਈ ਇੱਦਾਂ ਦੇ ਹੁੰਦੀਆਂ ਨੇ ਜ਼ਿੰਦਗੀਆਂ 'ਚ ਗੱਲਾਂ ਜੋ ਕਿ ਸਾਨੂੰ ਨਿਭਾਉਣੀਆਂ ਪੈਂਦੀਆਂ ਨੇ। ਪਰ ਚਰਚ ਵੀ ਜ਼ਰੂਰੀ ਹੈ, ਕਲੀਸਿਆ ਵੀ ਜ਼ਰੂਰੀ ਹੈ। ਕਲੀਸਿਆ ਦੇ ਵਿੱਚ ਬਹਿਣਾ, ਸੰਗਤ ਜ਼ਰੂਰੀ ਹੈ, ਪ੍ਰਚਾਰ ਸੁਣਨਾ ਜ਼ਰੂਰੀ ਹੈ, ਪਾਕ ਸ਼ੇਰਵਾਨੀ ਲੈਣੀ ਜ਼ਰੂਰੀ ਹੈ ਅਤੇ ਪ੍ਰਾਰਥਨਾ ਵਿੱਚ ਬੈਠਣਾ ਬਹੁਤ ਹੀ ਜ਼ਰੂਰੀ ਹੈ। ਅਤੇ ਕਿਤੇ ਨਾ ਕਿਤੇ ਇਹ ਗੱਲ ਸਹੀ ਹੈ ਕਿ ਅੱਜ ਕੱਲ੍ਹ ਮਸੀਹੀ ਲੋਕ ਪ੍ਰਾਰਥਨਾ ਨਹੀਂ ਕਰਦੇ, ਕਿਉਂਕਿ ਜਦੋਂ ਸਾਡੇ ਕੋਲ ਸਾਰੀਆਂ ਚੀਜ਼ਾਂ ਆ ਗਈਆਂ, ਸਾਡੇ ਕੋਲ ਸਮਾਰਟਫੋਨ ਆ ਗਏ, ਟੀ ਵੀ ਆ ਗਏ, ਸਾਡੇ ਕੋਲ ਚੰਗੀਆਂ ਚੀਜ਼ਾਂ ਆ ਗਈਆਂ, ਜਾਂ ਖੁਦਾ ਜੋ ਅਸੀਂ ਖੁਦਾ ਤੋਂ ਮੰਗਿਆ ਉਹ ਸਾਨੂੰ ਮਿਲ ਗਿਆ, ਫਿਰ ਅਸੀਂ ਸੋਚਦੇ ਹਾਂ ਕਿ ਹੁਣ ਸਾਡੀ ਜ਼ਿੰਦਗੀ ਠੀਕ ਹੈ, ਹੁਣ ਸਾਨੂੰ ਪ੍ਰਭੂ ਦੀ ਲੋੜ ਨਹੀਂ ਹੈ। ਕਈ ਵਾਰੀ ਅਸੀਂ ਅਸੀਂ ਇੱਦਾਂ ਰਹਿੰਦੇ ਹਾਂ, ਪਰ ਪ੍ਰਭੂ ਸਾਨੂੰ ਕਹਿੰਦਾ ਹੈ ਕਿ ਪ੍ਰਾਰਥਨਾ ਵਿੱਚ ਲੱਗੇ ਰਹੋ, ਲਗਾਤਾਰ ਪ੍ਰਾਰਥਨਾ ਕਰੋ। ਪਹਿਲਾ ਥੈਸਲੋਨੀਆ ਉਹਦਾ ਪੰਜ ਅਧਿਆਇ ਕਿ ਹਮੇਸ਼ਾ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰਦੇ ਰਹੋ ਆਪਣੇ ਚਰਚ ਲਈ, ਆਪਣੇ ਪਾਸਟਰ ਲਈ, ਆਪਣੀ ਕਲੀਸਿਆ ਲਈ, ਜੋ ਤੁਹਾਡੇ ਲੋਕ ਆਲੇ ਦੁਆਲੇ ਰਹਿੰਦੇ ਨੇ ਉਹਨਾਂ ਲਈ ਪ੍ਰਾਰਥਨਾ ਕਰੋ ਕਿ ਖੁਦਾਵੰਦ ਦੇ ਵਚਨ ਜੋ ਨੇ ਉਹਨਾਂ ਦੀ ਜ਼ਿੰਦਗੀਆਂ 'ਚ ਵੀ ਆ ਜਾਣ। ਅਤੇ ਖੁਦਾਵੰਦ ਦਾ ਡਰ ਮੰਨੀਏ, ਅਸੀਂ ਖੁਦਾਵੰਦ ਦੇ ਭੈ ਵਿੱਚ ਚੱਲਦੇ ਰਹੀਏ। ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਮਨ ਖੁਦਾ ਦੇ ਨਾਲ ਜੁੜੇ ਹੁੰਦੇ ਹਨ। ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ, ਅਸੀਂ ਖੁਦਾ ਤੋਂ ਦੂਰ ਹੋ ਜਾਂਦੇ ਹਾਂ। ਇਸ ਕਰਕੇ ਖੁਦਾ ਦੇ ਨਾਲ ਚੱਲਣਾ ਬਹੁਤ ਹੀ ਜ਼ਰੂਰੀ ਹੈ। ਅਤੇ ਅੱਜ ਕੱਲ੍ਹ ਦਾ ਜ਼ਮਾਨਾ ਬਹੁਤ ਹੀ ਬਿਜ਼ੀ ਹੈ, ਲੋਕਾਂ ਦੇ ਕੋਲ ਟਾਈਮ ਬਹੁਤ ਘੱਟ ਹੈ, ਸਮਾਂ ਬਹੁਤ ਘੱਟ ਹੈ, ਪਰ ਮੈਂ ਇਹੀ ਕਹਿੰਦਾ ਹਾਂ, ਜਿੰਨਾ ਤੋਂ ਜਿੰਨਾ ਹੋ ਸਕੇ ਟਾਈਮ ਕੱਢ ਕੇ ਕਲੀਸਿਆ ਦੇ ਨਾਲ ਬੈਠੋ ਅਤੇ ਪ੍ਰਾਰਥਨਾ 'ਚ ਲੱਗੇ ਰਹੋ। ਅਤੇ ਪ੍ਰਭੂ ਕਹਿੰਦਾ ਹੈ, ਜਦੋਂ ਤੁਸੀਂ ਕਲੀਸਿਆ 'ਚ ਆਉਂਦੇ ਹੋ, ਲੰਬੀਆਂ ਪ੍ਰਾਰਥਨਾਵਾਂ ਕਰਕੇ ਕੋਈ ਖੁਦਾਵੰਦ ਨੇ ਤੁਹਾਨੂੰ ਕੋਈ ਸਪੈਸ਼ਲ ਆਨਸਰ ਨਹੀਂ ਦੇ ਦੇਣਾ। ਕਿਉਂ? ਕਿਉਂਕਿ ਜਿਹੜੀਆਂ ਲੰਬੀਆਂ ਪ੍ਰਾਰਥਨਾਵਾਂ ਹੁੰਦੀਆਂ ਹੈ, ਉਹ ਪਰਸਨਲ ਪ੍ਰਾਰਥਨਾਵਾਂ ਹੁੰਦੀਆਂ ਹੈ, ਉਹ ਅਸੀਂ ਘਰ 'ਚ ਬਹਿ ਕੇ ਕਰ ਸਕਦੇ ਹਾਂ। ਪ੍ਰਭੂ ਕਹਿੰਦਾ ਹੈ, ਜਦੋਂ ਤੁਸੀਂ ਇਕੱਠੇ ਹੁੰਦੇ ਹੋ, ਮੱਤੀ ਦੀ ਇੰਜੀਲ ਉਹਦਾ ਛੇ ਅਧਿਆਇ, ਉਹ ਕੀ ਕਹਿੰਦਾ ਹੈ? ਕਹਿੰਦਾ ਜਦੋਂ ਤੁਸੀਂ ਪ੍ਰਾਰਥਨਾ ਕਰੋ, ਉਹ ਹਿਪੋਕਰੇਟ ਵਾਂਗੂ ਨਾ ਪ੍ਰਾਰਥਨਾ ਕਰੋ, ਉਹਨਾਂ ਲੋਕਾਂ ਵਾਂਗੂ ਪ੍ਰਾਰਥਨਾ ਨਾ ਕਰੋ ਜੋ ਕਿ ਦਿਖਾਉਣਾ ਚਾਹੁੰਦੇ ਹਨ ਕਿ ਉਹ ਕਿੰਨੀ ਵਧੀਆ ਪ੍ਰਾਰਥਨਾ ਕਰ ਸਕਦੇ ਨੇ। ਕਈ ਵਾਰੀ ਮੈਂ ਦੇਖਦਾ ਹਾਂ ਕਈ ਲੋਕ ਜਦੋਂ ਬਹਿੰਦੇ ਨੇ ਪ੍ਰਾਰਥਨਾ ਵਿੱਚ, ਉਹ ਹਾਲੇਲੂਇਆ ਇੱਕ ਵਰਡ ਹੁੰਦਾ ਹੈ ਜਾਂ ਧੰਨਵਾਦ ਇੱਕ ਵਰਡ ਹੁੰਦਾ ਹੈ, ਉਹਨੂੰ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਉਹੀ ਵਰਡ ਨੂੰ ਯੂਜ਼ ਕਰੀ ਜਾਂਦੇ ਨੇ, ਉਹੀ ਸ਼ਬਦ ਇਸਤੇਮਾਲ ਕਰੀ ਜਾਂਦੇ ਨੇ ਵੀ ਮੈਂ ਸ਼ਾਇਦ ਜ਼ਿਆਦਾ ਉੱਚੀ ਉੱਚੀ ਇੱਕ ਸ਼ਬਦ ਨੂੰ ਸ਼ਬਦ ਨੂੰ ਦੁਹਰਾ ਕੇ ਸ਼ਾਇਦ ਪ੍ਰਭੂ ਦਾ ਜ਼ਿਆਦਾ ਅਟੈਂਸ਼ਨ ਲੈ ਲਵਾਂ। ਨਹੀਂ, ਇੱਦਾਂ ਦੀ ਨਹੀਂ ਹੁੰਦੀ ਕੋਈ ਗੱਲ। ਪ੍ਰਭੂ ਖੁਦ ਆਪ ਕਹਿੰਦਾ ਹੈ, ਜਦੋਂ ਤੁਸੀਂ ਇਕੱਠੇ ਬੈਠੋ, ਸ਼ਾਂਤੀ ਨਾਲ ਪ੍ਰਾਰਥਨਾ ਕਰੋ, ਜੋ ਗੱਲ ਕਹਿਣੀ ਹੈ ਪ੍ਰਭੂ ਨੂੰ ਕਹੋ, ਸਾਰੇ ਲੋਕ ਆਮੀਨ ਕਹਿਣ ਅਤੇ ਫਿਰ ਦੂਸਰਾ ਇਨਸਾਨ ਉਸ ਤੋਂ ਬਾਅਦ ਪ੍ਰਾਰਥਨਾ ਕਰੇ। ਇੱਕ ਜਦੋਂ ਇਕੱਠੇ ਹੋ ਗਏ ਚਰਚ, ਉਹ ਸਾਰੇ ਇੱਕ ਇਕੱਠ ਇੱਕ ਦੂਜੇ ਤੋਂ ਵੱਧ ਕੇ ਪ੍ਰਾਰਥਨਾ ਕਰ ਰਹੇ ਨੇ, ਕਿਸੇ ਨੂੰ ਕਿਸੇ ਦੀ ਗੱਲ ਨਹੀਂ ਪਤਾ ਲੱਗ ਰਹੀ, ਕਿਸੇ ਨੂੰ ਕਿਸੇ ਦੀ ਗੱਲ ਨਹੀਂ ਸੁਣ ਰਹੀ, ਫਿਰ ਅਸੀਂ ਕਿੱਦਾਂ ਕ ਪਤਾ ਕਰਾਂਗੇ ਕਿ ਉਹ ਇਨਸਾਨ ਦੀ ਪ੍ਰਾਰਥਨਾ ਕੀ ਸੀ, ਉਹ ਇਨਸਾਨ ਦੀ ਲੋੜਾਂ ਅਤੇ ਜ਼ਰੂਰਤਾਂ ਕੀ ਸੀ? ਇਸ ਕਰਕੇ ਖੁਦ ਪੌਲੁਸ ਕਹਿੰਦਾ ਹੈ ਕਿ ਜਦੋਂ ਵੀ ਤੁਸੀਂ ਸੰਗਤ ਵਿੱਚ ਆਓ, ਪ੍ਰਾਰਥਨਾ ਕਰੋ, ਹਰੇਕ ਚੀਜ਼ ਇੱਕ ਇੱਕ ਡਿਸਿਪਲਿਨ ਦੇ ਨਾਲ ਕਰੋ। ਜਦੋਂ ਪ੍ਰਚਾਰ ਸੁਣਦੇ ਹਾਂ, ਡਿਸਿਪਲਿਨ, ਪ੍ਰਾਰਥਨਾ ਕਰਦੇ ਹਾਂ, ਇੱਕ ਦੂਜੇ ਦੀ ਪ੍ਰਾਰਥਨਾ ਸੁਣੋ, ਆਮੀਨ ਕਹੋ, ਇਹ ਵੀ ਡਿਸਿਪਲਿਨ ਹੁੰਦਾ ਹੈ, ਚੰਗਾ ਡਿਸਿਪਲਿਨ ਹੁੰਦਾ ਹੈ। ਅਤੇ ਪੌਲੁਸ ਕਹਿੰਦਾ ਹੈ ਕਿ ਪ੍ਰਾਰਥਨਾ ਵਿੱਚ ਲੱਗੇ ਰਹੋ। ਪ੍ਰਭੂ ਯਿਸੂ ਮਸੀਹ ਵੀ ਕਹਿੰਦਾ ਹੈ ਕਿ ਅਸੀਂ ਪ੍ਰਾਰਥਨਾ 'ਚ ਲੱਗੇ ਰਹੀਏ। ਅਤੇ ਪ੍ਰਾਰਥਨਾ ਤਾਂ ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਪ੍ਰਾਰਥਨਾ ਦੇ ਜ਼ਰੀਏ ਅਸੀਂ ਖੁਦਾਵੰਦ ਦੇ ਨਾਲ ਜੁੜਦੇ ਹਾਂ ਅਤੇ ਖੁਦਾਵੰਦ ਦੀ ਗੱਲਾਂ ਨੂੰ ਸੁਣਦੇ ਹਾਂ ਅਤੇ ਖੁਦਾਵੰਦ ਨੂੰ ਆਪਣੀ ਗੱਲ ਵੀ ਸੁਣਾਉਂਦੇ ਹਾਂ।